ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਿਸੇ ਐਡ ਲਾਉਣੀ ਤਾਂ ਫਿਰ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਰੇ ਆਪਾਂ ਲੈ ਕੇ ਆਏ ਅੱਜ ਅੱਠ ਤੋਂ ਨੌ ਚੀਜ਼ਾਂ, 10 ਚੀਜ਼ਾਂ ਲੈ ਕੇ ਆਏ ਅੱਜ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਵੀਰੇ ਆ 12 6.5 ਦੀ ਟਰਾਲੀ ਆ ਤੇ ਕੜੇ ਵਾਲੇ ਰਿਮ ਆ, ਵਧੀਆ ਟਾਇਰ ਆ ਨਵੇਂ ਜਮਾਂ, ਤੇ 10 ਇੰਚੀ ਗਾਡਰ ਆ, ਮੱਛੀ ਹੁੱਕ 'ਚ ਟਰਾਲੀ ਆ, 6.5 ਫੁੱਟ ਚੌੜੀ ਆ ਤੇ 12 ਫੁੱਟ ਲੰਮੀ ਆ ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। 5 ਇੰਚੀ ਹਿੱਸਾ ਇਹਦਾ ਤੇ ਕੋਕਾ ਵੀ ਟਰਾਲੀ ਹੈ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ ਤੇ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਸਕਦੇ ਆ। 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਇਸ ਆ 5 ਇੰਚੀ ਹਿੱਸਾ ਸੋਰੀ ਕਹਿਣਾ ਦੀ। ਬਹੁਤ ਵਧੀਆ ਟਰਾਲੀ ਹੈ। ਕਿਸੇ ਵੀਰ ਭਾਈ 2K ਦਾ ਰੰਗ ਕੀਤਾ ਤੇ 3 ਫੁੱਟ ਬੈੱਡ ਆ, 2 ਫੁੱਟ ਵਾੜ ਆ, ਲੈਫਟ ਵਾਲੀ ਟਰਾਲੀ ਆ, ਸਿੰਗਲ ਪੰਪ ਆ ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਆ, ਕੜੇ ਵਾਲੇ ਰਿਮ ਆ ਤੇ ਵਧੀਆ ਟਾਇਰ ਪਾਏ ਆ, 70 75 ਪੈਸੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਹੋ, ਉਹਦੇ ਰੇਟ ਨਹੀਂ ਦੱਸਣਾ। ਕੋਕਾ ਵੀ ਟਰਾਲੀ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਹੈਵੀ ਤੋਂ ਭਾਰੀ ਟਰਾਲੀ ਬਣੀ ਆ, ਕੜੇ ਵਾਲੇ ਰਿਮ, ਕੋਕਾ ਵੀ ਟਰਾਲੀ, ਲੈਫਟ ਵਾਲੀ ਟਰਾਲੀ ਹੈ ਇਹ। 2K ਦਾ 2010 ਮਾਡਲ ਗੱਡੀ ਆਲਟੋ, 2010 ਮਾਡਲ ਤੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ ਆ, ਐਕਸੀਡੈਂਟ ਤੋਂ ਰਹਿਤ ਆ, ਵਧੀਆ ਗੱਡੀ ਆ, ਪੇਂਟ ਸ਼ੇਂਟ ਪੂਰਾ ਨਹੀਂ ਹੋਇਆ, ਨਾਲ ਦਾ ਪੇਂਟ ਸ਼ੇਂਟ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਗੱਡੀ ਆ, ਆਲਟੋ ਗੱਡੀ ਆ, 2010 ਮਾਡਲ, ਪੰਜਾਬ ਨੰਬਰ ਤੇ ਇੰਜਣ ਗੇਅਰ ਦੀ ਓਕੇ ਆ ਜਮਾਂ, 1 ਰੁਪਈਏ ਦਾ ਕੰਮ ਨਹੀਂ ਭਰਦੀ। ਸੀਟ ਕਵਰ ਨਵੇਂ ਚੜ੍ਹੇ ਵੇ ਆ ਤੇ ਵਧੀਆ ਤੇ 1,20,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਐਕਸੀਡੈਂਟ ਤੋਂ ਰਹਿਤ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ। ਟਾਇਰ ਹੈਗੇ 80 90 ਪੈਸੇ, ਨਵੇਂ ਟਾਇਰ ਆ। ਕਿਸੇ ਵੀਰ ਕੋਕਾ ਪੀਸ ਗੱਡੀ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸੀਟ ਕਵਰ ਨਵੇਂ ਚੜ੍ਹੇ ਵੇ ਆ ਤੇ ਇੰਜਣ ਗੇਅਰ ਦੀ ਓਕੇ ਆ, ਕੰਮ ਭੋਰਾ ਨਹੀਂ 1 ਰੁਪਈਏ ਦਾ ਭਾਲਦਾ। 1993 ਮਾਡਲ ਫੋਰਡ ਆ, ਬਿਆਸ ਰਈਏ ਦੇ ਕੋਲੇ ਪਿੰਡ ਰਹਿ ਜਾਂਦਾ, ਬਿਆਸ ਦੇ ਕੋਲੇ ਪਿੰਡ ਆ ਇਹਨਾਂ ਵੀਰਾਂ ਦਾ। ਤੇ 1993 ਮਾਡਲ, 90 ਤੇ 2, 1,15,000 ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ, 2K ਦਾ ਰੰਗ ਕੀਤਾ, ਫਾਈਬਰ ਦੀ ਛਤਰੀ ਲੱਗੀ, ਟਾਇਰ ਚਾਰੇ ਨਵੇਂ ਆ, ਡੈਕ ਸ਼ੈਕ ਲੱਗਿਆ, ਪੂਰਾ ਟੌਰੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇਹਨਾਂ ਵੀਰਾਂ ਤੋਂ ਟਰੈਕਟਰ ਤੁਸੀਂ ਤਿਆਰ ਕਰਾ ਸਕਦੇ ਆ।
2,15,000 ਤੋਂ ਲੈ ਕੇ ਤੇ 8 ਲੱਖ ਤਾਈਂ ਟਰੈਕਟਰ ਤਿਆਰ ਕਰਾ ਸਕਦੇ ਆ ਫੋਰਡ। ਕਿਸੇ ਵੀ ਵੀਰ ਭਾਈ ਨੇ ਕਰਾਉਣੇ ਆ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ ਤੇ ਇੰਜਣ ਗੇਅਰ ਦਾ ਓਕੇ। 1 ਲੱਖ ਪੰਜ। ਸੋਨਾਲੀਕਾ ਟਰੈਕਟਰ ਆ 750 ਦਾ ਤੇ ਡੈਕ ਸ਼ੈਕ ਲੱਗਿਆ, ਪੂਰਾ ਵਧੀਆ ਟਰੈਕਟਰ ਆ, ਯੂ ਪੈਪ ਲੱਗਿਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਮੂਹਰਲੇ ਟਾਇਰਾਂ ਦੇ ਮਡਗਾਰਡ ਲੱਗੇ ਆ, ਪੰਜਾਬ ਨੰਬਰ ਆ ਤੇ ਇੰਜਣ ਕਾਗਜ਼ ਪੱਤਰ ਉਹ ਵਧੀਆ ਟਰੈਕਟਰ ਦੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਦੀ ਦੂਜਾ 2009 ਮਾਡਲ ਆ, ਇੰਜਣ ਗੇਅਰ ਦਾ ਓਕੇ ਆ, 70 75 ਪੈਸੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, 2009 ਮਾਡਲ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 3 ਲੱਖ, 3 ਲੱਖ ਰੁਪਈਆ ਰੇਟ ਆ। ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆਪਣੇ ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਕੰਮ ਨਹੀਂ ਭਾਲਦਾ। ਇੰਜਣ ਗੇਅਰ ਦਾ ਪੂਰਾ ਓਕੇ ਆ, ਡੰਡਾ ਫੱਟੀ ਡਾਬਰ ਨਾਲ ਆ, ਸਭ ਸਮਾਨ ਨਾਲ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸੋਨਾਲੀਕਾ RS ਕੱਲਾ 50 ਦਾ ਟਰੈਕਟਰ ਆ, RS Sonalika 50 ਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ ਤੇ 2015 ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਮਗਰਲੇ ਟਾਇਰ ਹੈਗੇ 55 ਪੈਸੇ, ਮੂਹਰਲੇ ਹੈਗੇ 70 75 ਪੈਸੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਕਾਗਜ਼ ਪੱਤਰ ਦਾ ਨਹੀਂ ਰਾਜਾ ਟਰੈਕਟਰ ਤੇ ਇਹ ਰੰਗ ਵੀ ਵਧੀਆ ਪਿਆ ਟਰੈਕਟਰ ਦਾ। ਕੋਕਾ ਪੀਸ ਟਰੈਕਟਰ ਆ, ਪੂਰਾ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਰੇਟ ਹੈਗਾ 3 ਲੱਖ, 3.5 ਲੱਖ ਰੁਪਈਆ, 3.5 ਲੱਖ ਰੁਪਈਆ ਰੇਟ ਆ। ਫੋਟੋ ਚੱਕ ਕੇ, ਫੋਟੋ ਪਾਈ ਹੈ ਸ਼ੋ ਚੱਕ ਕੇ। ਇੰਜਣ ਗੇਅਰ ਦਾ ਪੂਰਾ ਓਕੇ ਆ। ਮੈਨੂੰ ਮੇਰਾ ਟਰਬੋ ਲੱਗੀ ਵੀ ਆ, ਟਰਬੋ ਲੱਗੀ ਵੀ ਆ ਟਰੈਕਟਰ ਨੂੰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ, ਟਰਬੋ ਲੱਗੀ ਆ। ਸੋਨਾਲੀਕਾ 50 ਦਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 3.5 ਲੱਖ ਰੁਪਈਆ ਰੇਟ ਆ। ਇਹ ਗੱਲ ਦੇ ਫਾਰਮ ਟਰੈਕ 6055, 6055 ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, 2015 ਮਾਡਲ ਆ ਤੇ ਡਿਸਟ੍ਰੀਬਿਊਟਰ ਲੱਗਿਆ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੁੱਕ ਸ਼ੁੱਕ ਵਧੀਆ ਲੱਗੀ, ਡਬਲ ਪੱਟੀ ਡੰਡਾ ਨਾਲ, ਪਾਵਰ ਸਟੀਅਰਿੰਗ ਤੇ ਪੂਰਾ ਵਧੀਆ ਟਰੈਕਟਰ ਆ। 6055, 6055 ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਪਾਵਰ ਸਟੀਅਰਿੰਗ, ਡਬਲ ਕਲੱਚ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। 3.5 ਲੱਖ ਰੁਪਏ ਰੇਟ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਬੈਟਰੀ ਸ਼ੈਟਰੀ 100 ਪਾਵਰ ਦੀ ਨਾਲ ਰੱਖੀ ਵੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ ਤੇ ਕੋਕਾ ਪੀਸ ਟਰੈਕਟਰ ਤੇ ਡਬਲ ਪੱਟੀ ਡੰਡਾ ਨਾਲ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ 2015 ਮਾਡਲ ਤੇ ਚੁੱਲ੍ਹਾ ਲੱਗਿਆ ਵਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਰੇ, 16 ਫੁੱਟਾ ਟਰਾਲਾ, ਏਰੀਆ ਅੰਬਰਸਰ, ਬਿਆਸ ਰਈਏ ਦੇ ਕੋਲੇ ਪਿੰਡ ਰਹਿ ਜਾਂਦਾ। ਤੇ 16 ਫੁੱਟਾ ਟਰਾਲਾ, ਏਰੀਆ ਅੰਬਰਸਰ, 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ ਤੇ 3 ਫੁੱਟ ਬੈੱਡ ਆ ਇਹਦਾ, 2 ਫੁੱਟ ਵਾੜ ਆ, ਮੰਜਾ ਲੱਗਿਆ, 55 ਇੰਚ ਮੱਛੀ ਹੁੱਕ ਆ ਤੇ ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ। ਤੇ ਲੇਜ਼ਰ ਕੱਟਦਿਆਂ ਦਾ ਬੈੱਡ ਬਣਿਆ, 2 ਫੁੱਟ ਵਾੜ ਆ, 10 ਨੜੀ ਹੱਬ ਆ, 10 ਇੰਚੀ ਗਾਡਰ ਆ, 20 ਬਾਈ ਦੇ ਬੈਰਿੰਗ ਆ ਤੇ 55 ਇੰਚ ਮੱਛੀ ਹੁੱਕ ਆ, 3 ਫੁੱਟ ਬੈੱਡ ਆ, ਲੇਜ਼ਰ ਕੱਟਦਾ ਬਣਿਆ ਵਾ, ਮੰਜਾ ਛੰਜਾ ਲੱਗਿਆ, ਲਾਈਟਾਂ ਲੱਗੀਆਂ ਵਾ, ਬੇਲਚੇ ਲੱਗੇ ਆ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 3,20,000, 3,20,000, ਏਰੀਆ ਅੰਬਰਸਰ, ਪਿੰਡ ਮਿਹਨਤੀਆਂ, ਬਿਆਸ ਰਈਏ ਦੇ ਕੋਲੇ ਰਹਿ ਜਾਂਦਾ। ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਟਾਟਾ ਸੇਲ ਦਾ ਮਾਲ, 55 ਇੰਚ ਮੱਛੀ ਹੁੱਕ ਤੇ ਦੋਹਰੀ ਵੇ ਸਪੋਰਟਾਂ ਬਣਾ ਕੇ ਲਾਈਆਂ ਹੋਈਆਂ ਕੈਂਚੀਆਂ ਥੱਲੇ 10 ਇੰਚੀ ਗਾਡਰਾਂ ਦੀ। ਤੇ ਹੈਵੀ ਤੋਂ ਭਾਰਾ ਟਰਾਲਾ ਇਹ, 32 33 ਕੁਇੰਟਲ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 3,20,000 ਰੁਪਈਆ ਰੇਟ ਆ। 2010 ਮਾਡਲ ਟਰੈਕਟਰ ਆ, 855, ਇੰਜਣ ਗੇਅਰ ਦਾ ਓਕੇ ਆ ਪੂਰਾ, ਭਲਾ ਵਾਹ ਕੇ ਲੈ ਸਕਦੇ ਆ। ਤੇ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਆ, ਕੋਕਾ ਵੀ ਟਰੈਕਟਰ ਆ, ਡਬਲ ਫੱਟੀ ਨਾਲ ਆ, ਡੰਡਾ ਨਾਲ ਆ, 70 75 ਪੈਸੇ ਟਾਇਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, 2010 ਮਾਡਲ ਆ ਤੇ ਡਬਲ ਕਲੱਚ ਆ, ਇੰਜਣ ਪੂਰਾ ਵਧੀਆ ਟਰੈਕਟਰ, ਛਤਰੀ ਛਤਰੀ ਲੱਗੀ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 3,40,000 ਰੁਪਈਆ, 3,40,000 ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੰਗ ਪੇਂਟ ਦਾ ਟਰੈਕਟਰ ਨਹੀਂ ਰਿਹਾ, ਜਮਾਂ ਸੁੱਕਾ ਪਿਆ ਸਾਫ, ਕਿਤੋਂ ਲੀਕ ਛੀਕ ਨਹੀਂ ਟਰੈਕਟਰ ਦੀ। ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, 2000 ਮਾਡਲ ਆਸ਼ਾ ਟਰੈਕਟਰ ਆ, ਸੈਲਫ ਸਟਾਰਟ, ਕੰਟਰੋਲ ਲੈਫਟ ਤੇ ਟਾਇਰ ਨਵੇਂ ਟਰੈਕਟਰ ਦੇ ਚਾਰੇ ਹੀ ਚੜੇ ਵੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ, ਰੇਟ ਫੋਨ ਤੇ ਕਰ ਸਕਦੇ ਆ। ਜੇ ਮਿੱਟੀ ਜਮਾਂ ਹੀ ਨਵੇਂ ਚੜਾਏ ਆ, ਤਾਜ਼ੇ ਟਾਇਰ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। NC ਆਸ਼ਾ ਸੈਲਫ ਸਟਾਰਟ ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। 2000 ਮਾਡਲ ਆ। ਇੱਕ ਆਸ਼ੇ ਦੇ ਮੈਂ ਟਾਇਰ ਵੇਖੇ, ਮੂਹਰਲੇ 'ਚ ਕੁੱਡੀ ਬਹੁਤ ਡੂੰਘੀ ਹੁੰਦੀ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ। ਕੋਕਾ ਪੀ ਟਰੈਕਟਰ ਆ, ਛਤਰੀ ਲੱਗੀ ਹੈ, ਡਾਵਰ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਇੰਜਣ ਗੇਅਰ ਦਾ ਪੂਰਾ ਓਕੇ, 2000 ਮਾਡਲ ਤੇ ਰੇਟ ਫੋਨ ਤੇ ਕਰ ਸਕਦੇ ਆ। 50-50 ਜੌਂਡੀਅਰ, ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ ਆ 45 ਪੈਸੇ, 50-50 ਦਾ ਜੌਂਡੀਅਰ ਆ। ਆਹ ਪਲੇਟ ਆ ਗਈ, ਤੁਸੀਂ ਪੜ੍ਹ ਸਕਦੇ, ਹਿੱਸੇ ਕੋਲੇ ਪਲੇਟ ਲੱਗੀ ਹੁੰਦੀ ਮੂਹਰਲੇ ਤੇ। ਡਬਲ ਡਿਸਟਰੀਬਿਊਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਮੂਹਰਲੇ ਟਾਇਰ ਨਵੇਂ ਆ, ਮਗਰਲੇ 40-45 ਪੈਸੇ ਆ। ਤੇ ਆਹ ਲੋਗੋ ਸ਼ੋਗੋ ਵਧੀਆ ਟਰੈਕਟਰ ਦਾ ਲੱਗਿਆ ਵਾ। ਕੋਕਾ ਪੀ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਨਾਲ ਦਾ ਪੰਪ ਸ਼ੰਪ ਆ। ਤੇ ਆਹ ਮੀਟਰ ਦੀ ਫੋਟੋ ਆ ਗਈ, ਤੁਸੀਂ ਵੇਖ ਸਕਦੇ ਕਿੰਨੇ ਘੰਟੇ ਚੱਲਿਆ ਵਾ ਵੀਡੀਓ ਵੇਖ ਕੇ। ਤੇ 17 ਮਾਡਲ ਆ ਤੇ ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। 17 ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ, ਪਾਵਰ ਸਟੀਅਰਿੰਗ, ਇੰਜਣ ਗੇਅਰ ਦਾ ਪੂਰਾ ਓਕੇ, ਜੌਂਡੀਅਰ 2017 ਮਾਡਲ, 50-50, ਜਮਾਂ ਨਵਾਂ ਟਰੈਕਟਰ ਆ। ਨਾਲ ਦੇ ਟਾਇਰ ਸ਼ਾਇਰ ਆ, ਭਰਾ ਟਾਇਰ ਨਹੀਂ ਪਾਏ ਵੇ ਤੇ 40-45 ਪੈਸੇ ਟਾਇਰ ਆ, ਨਾਲ ਦੇ ਹੀ ਟਾਇਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ, ਰੇਟ ਫੋਨ ਤੇ ਕਰ ਸਕਦੇ। 2017 ਮਾਡਲ ਆ, ਪੰਜਾਬ ਨੰਬਰ, ਇੰਜਣ ਗੇਅਰ ਦਾ ਪੂਰਾ ਓਕੇ, ਡਬਲ ਡਿਸਟਰੀਬਿਊਟਰ ਲੱਗਿਆ ਵਾ, ਡਬਲ ਡਿਸਟਰੀਬਿਊਟਰ ਆ। ਪਿੰਡ ਮਾਣੂਕੀ, ਜ਼ਿਲ੍ਹਾ ਮੋਗਾ। ਮਾਲਕ ਦਾ ਨੰਬਰ ਤਾਂ ਚੱਲੀ ਜਾਂਦਾ ਫੋਟੋ ਦੇ ਉੱਤੇ। ਤੇ ਇਹ ਹੈਗਾ 2003 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਜਮਾਂ, ਆਪਣੇ ਜਿਹੜੀ ਵਾਹ ਕੇ ਲੈ ਸਕਦੇ ਆ। 475 ਸਰਪੰਚ ਟਰੈਕਟਰ ਆ, 13 ਦੇ ਟਾਇਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ। 475, ਜ਼ਿਲ੍ਹਾ ਮਾਣੂਕੀ। ਰੇਟ ਦੀ ਗੱਲ ਕਰੀਏ, ਰੇਟ ਹੈਗਾ 475 ਦਾ 3 ਲੱਖ, ਨਾ ਸੌਰੀ, 2,55,000, 2,55,000। ਜਮਾਂ ਟਾਇਰ ਚਾਰੇ ਨਵੇਂ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ ਆ। ਨੰਬਰ ਉੱਤੇ ਚੱਲੀ ਜਾਂਦਾ ਬਾਈ, ਮੁੜ ਕੇ ਭਲਕੇ ਮੰਗੋਗੇ। ਆ ਵੇਲੋ, ਨੰਬਰ ਚੱਲੀ ਜਾਂਦਾ ਉੱਤੇ, ਸਾਰੀ ਜਾਣਕਾਰੀ ਪਾਉਣ ਲੈਣੀ ਫੋਨ ਲਾ ਕੇ ਲੈ ਸਕਦੇ। ਫੋਟੋ ਦੇ ਉੱਤੇ ਨੰਬਰ ਲਾਇਆ ਵਾ। ਕੋਕਾ ਪੀ ਟਰੈਕਟਰ, ਇੰਜਣ ਗੇਅਰ ਦਾ ਪੂਰਾ ਓਕੇ ਆ, ਡੰਡਾ ਪੱਟੀ ਡਾਵਰ ਨਾਲ, ਪੰਜਾਬ ਨੰਬਰ, 3 ਲੱਖ, 2,55,000 ਰੁਪਈਆ ਰੇਟ ਆ।
ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਉੱਥੇ ਖੜ੍ਹਾ। ਇੰਜਣ ਗੇਅਰ ਦਾ ਪੂਰਾ ਓਕੇ ਆ, ਭਲੇ ਵਾਹ ਕੇ ਲੈ ਸਕਦੇ ਆ, ਫੁੱਲ ਗਾਰੰਟੀ ਆਪਣੀ ਨੂੰ ਵੀ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਵੀਰੇ, 11 ਫੁੱਟੀ ਟਰਾਲੀ ਆ, 2 3 ਫੁੱਟ ਬੈੱਡ ਆ ਇਹਦਾ, 2.5 ਫੁੱਟਾ, 2 ਫੁੱਟ ਵਾੜ ਆ, 8 ਇੰਚੀ ਗਾਡਰ ਆ, 8 ਨੜੀ ਹੱਬ ਆ, 4 ਇੰਚੀ ਹਿੱਸਾ ਇਹਦਾ। ਵਧੀਆ ਟਰਾਲੀ ਆ। ਆਹ ਐਡਰੈਸ ਆ, ਰੇਟ ਆ 56,000 ਰੁਪਈਆ ਰੇਟ ਮੰਗਦੇ ਆ ਤੇ ਆਹ ਨੰਬਰ ਆ, ਫੋਨ ਨੰਬਰ ਆ ਮਾਲਕ ਵੀਰ ਦਾ, ਐਡਰੈਸ ਸਭ ਕੁਝ ਲਿਖਿਆ ਵਾ। 8 ਇੰਚੀ ਗਾਡਰ, 4 ਇੰਚੀ ਹਿੱਸਾ ਤੇ ਬਹੁਤ ਵਧੀਆ ਟਰਾਲੀ ਆ ਤੇ 8 ਨੜੀ ਹੱਬ, ਵਧੀਆ ਟਾਇਰ ਆ 40 ਤੋਂ 50 ਪੈਸੇ ਤੇ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ ਪਈ ਆ ਤੇ 56,000 ਰੁਪਈਆ ਰੇਟ ਮੰਗਦੇ ਆ। ਤਾਂ ਵਾਲੇ ਪਾਸੇ ਆ ਸਾਰਾ ਕੁਝ ਲਿਖਿਆ ਫੋਟੋ ਦੇ ਉੱਤੇ, ਤੁਸੀਂ ਪੜ੍ਹ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। 40 ਤੋਂ 50 ਪੈਸੇ ਟਾਇਰ ਆ, ਇੰਜਣ ਕੇ ਵਧੀਆ ਟਰਾਲੀ ਪਈ ਆ, ਕੋਕਾ ਪੀਸ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲੀ ਹੈਵੀ ਤੋਂ ਭਾਰੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ 2.5 ਫੁੱਟਾ ਬੈੱਡ ਆ, ਵਧੀਆ ਟਰਾਲੀ ਆ, ਬਿਨਾਂ ਲਿਫਟ ਤੋਂ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲੀ ਹੈ, 8 ਇੰਚੀ ਗਾਡਰ ਇਹਦੇ, ਵਧੀਆ ਟਰਾਲੀ ਹੈ, ਹੈਵੀ ਤੋਂ ਭਾਰੀ, ਕੋਕਾ ਪੀਸ। 20 ਮਾਡਲ, ਇੰਜਣ ਗੇਅਰ ਦਾ ਪੂਰਾ ਓਕੇ, 1020 ਘੰਟੇ ਟਰੈਕਟਰ ਚੱਲਿਆ ਵਾ, 605 ਅਰਜਨ, 1020 ਘੰਟੇ ਚੱਲਿਆ, 605 ਅਰਜਨ, ਰੰਗ ਵਧੀਆ ਪਿਆ, 80 90 ਪੈਸੇ ਟਾਇਰ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ, ਆਪਣੇ ਵਾਹ ਕੇ ਲੈ ਸਕਦੇ, ਪੱਕੇ ਟਾਇਰ ਆ, ਆਵੇ ਤਾਂ ਭਰਦੇ ਜਾਂਦੇ ਕਿੱਥੇ ਮਾੜਾ ਕੱਟ ਲੱਗ ਜੇ। ਤੇ 1000 ਤੇ 20 ਘੰਟੇ ਚੱਲਿਆ ਵਾ। ਆਹ ਮੀਟਰ ਦੀ ਫੋਟੋ ਆ ਗਈ, ਘਰਿਆਰ ਕੇ ਤੁਸੀਂ ਵੇਖ ਸਕਦੇ, ਕੋਕਾ ਪੀਸ ਟਰੈਕਟਰ ਆ। ਰੇਟ ਹੈਗਾ 6 ਲੱਖ ਤੇ 10,000 ਰੁਪਈਆ, 6 ਲੱਖ 10,000। ਇੰਜਣ ਗੇਅਰ ਦਾ ਓਕੇ, ਪੰਜਾਬ ਲੰਗਰ ਨੰਬਰ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਡਬਲ ਪੱਟੀ ਡੰਡਾ ਨਾਲ ਤੇ ਛਤਰੀ ਲੱਗੀ ਵੀ, ਪੂਰਾ ਸੋਹਣਾ ਟਰੈਕਟਰ, 605 ਅਰਜਨ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ। 20 ਮਾਡਲ ਆ, 1000 ਤੇ 20 ਘੰਟੇ ਚੱਲੇ, ਕੋਕਾ ਪੀਸ ਟਰੈਕਟਰ ਆ, ਟਾਇਰ ਹੈਗੇ 80 90 ਪੈਸੇ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 2013 ਮਾਡਲ ਟਰੈਕਟਰ ਆ, ਨਾਲ ਦੇ ਟਾਇਰ ਆ, ਸਾਰਾ ਕੁਛ ਕੋਕਾ ਪੀਸ ਟਰੈਕਟਰ, ਜਮਾਂ ਰੰਗ ਪੇਂਟ ਸਭ ਕੁਛ ਨਾਲ ਦਾ ਤੇ ਵਧੀਆ ਟਰੈਕਟਰ ਆ, ਟਾਇਰ ਵੀ ਨਾਲ ਦੇ ਆ ਚਾਰੇ ਹੀ ਤੇ 50 ਪੈਸੇ ਟਾਇਰ ਪਏ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 4 ਲੱਖ ਰੁਪਈਆ, 4 ਲੱਖ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਪੈਰਦਾਨ ਮੈਨੂੰ ਮੇਰਾ ਉੱਚੇ ਡਿਸਟ੍ਰੀਬਿਊਟਰ ਲੱਗਿਆ ਨਹੀਂ। ਇੰਜਣ ਗੇਅਰ ਦਾ ਓਕੇ ਆ, ਪੈਪ ਲੱਗਿਆ ਵਾ ਟਰਾਲੀ ਵਾਲਾ, ਡਿਸਟ੍ਰੀਬਿਊਟਰ ਨਹੀਂ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2013 ਮਾਡਲ, 4 ਲੱਖ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ, ਨਾਲ ਦੇ ਟਾਇਰ ਸ਼ਾਇਰ ਆ ਚਾਰੇ ਹੀ ਤੇ ਰੰਗ ਪੇਂਟ ਨੀਰ ਆ ਜਾਂ ਟਰੈਕਟਰ ਦਾ ਭੋਰਾ ਪੇਂਟ ਛੇੜ ਜਿਵੇਂ ਪਰ ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਨੁਕਸ ਨਹੀਂ ਤੇ 40 ਤੋਂ 50 ਪੈਸੇ ਟਾਇਰ ਆ ਚਾਰੇ, ਇੰਜਣ ਗੇਅਰ ਦਾ ਪੂਰਾ ਓਕੇ ਆ। ਕੋਕਾ ਪੀਸ ਟਰੈਕਟਰ ਆ, ਛਤਰੀ ਡੰਡਾ ਡਾਵਰ ਨਾਲ, ਪੰਜਾਬ ਨੰਬਰ ਤੇ ਫੁੱਲ ਆਰਸੀ ਓਕੇ ਟਰੈਕਟਰ ਦੀ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ ਤੇ ਵਧੀਆ 2020 ਮਾਡਲ ਟਰੈਕਟਰ ਆ। ਇੰਜਣ ਗੇਅਰ ਦਾ ਓਕੇ ਆ, ਡੈਕ ਲੱਗਿਆ ਵਾ ਵੱਡਾ 16 ਇੰਚੀ ਵੂਫਰਾਂ ਵਾਲਾ, ਫਾਈਬਰ ਦੀ ਛਤਰੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ। ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਗਾਂਹ ਜਾ ਕੇ ਆਊ। ਕੋਕਾ ਪੀਸ, ਟਾਇਰ ਹੈਗੇ ਆ 80 90 ਪੈਸੇ ਤੇ ਰੰਗ ਪੇਂਟ ਦਾ ਨੀਰ ਆ ਤੇ ਆਹ ਡਾਵਰ ਫੱਟੀ ਡੰਡਾ ਨਾਲ, ਫੁੱਲ ਆਰਸੀ ਨੀਰ ਆ ਜੀ ਟਰੈਕਟਰ ਦੀ, ਵੂਫਰ 12 ਇੰਚੀ ਵੂਫਰਾਂ ਵਾਲਾ ਤੇ ਫਾਈਬਰ ਦੀ ਛਤਰੀ, ਕੋਕਾ ਪੀਸ ਟਰੈਕਟਰ ਆ। 4 ਦਾ 6 ਲੱਖ ਤੇ 40,000 ਰੁਪਈਆ ਰੇਟ ਆ, 6,45,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ, ਆਪਣੇ ਵਾਹ ਕੇ ਲੈ ਸਕਦੇ। ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ। ਤਿੰਨ ਟਰੈਕਟਰ 855, ਦੋ ਅਰਜਨ ਇੱਕੇ ਵੀਰ ਕੋਲੇ ਆ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸੋਨਾਲੀਕਾ ਟਰੈਕਟਰ ਆ, 10 ਮਾਡਲ ਆ, 750 ਦਾ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ, ਡਬਲ ਪੱਟੀ ਡੰਡਾ ਨਾਲ ਆ ਤੇ 10 ਮਾਡਲ ਆ, 11 ਦੀ ਆਰਸੀ ਬਣੀ ਵੀ ਹੈ ਜੀ, 11 ਦੀ ਆਰਸੀ ਆ, ਡੈਕ ਲੱਗਿਆ ਵਾ ਤੇ ਟਾਇਰ ਨਵੇਂ ਆ ਟਰੈਕਟਰ ਤੇ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 4 ਲੱਖ ਰੁਪਈਆ, 4 ਲੱਖ ਰੁਪਈਆ ਰੇਟ ਆ। 2010 ਮਾਡਲ ਆ, 11 ਦੀ ਆਰਸੀ ਬਣੀ, ਇੰਜਣ ਗੇਅਰ ਦਾ ਓਕੇ, ਡਬਲ ਪੱਟੀ ਡੰਡਾ ਨਾਲ, ਚਿੱਪ ਵਾਲੀ ਕਾਪੀ, ਸਰਕਾਰੀ ਪਲੇਟਾਂ ਲੱਗੀਆਂ, ਫੁੱਲ ਸਾਰਾ ਕੁਛ ਨੀਰ ਕਾਗਜ਼ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ। Video like, share, comment, channel subscribe ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਸਿਰਗੇ ਵਾਲਾ ਪਿੰਡ ਆ ਵੀਰ ਦਾ, ਸਿਰਗੇ ਵਾਲਾ ਪਿੰਡ ਆ ਵੀਰ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।